ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ, ਸੋ ਜਿਨ੍ਹਾਂ ਦਾ ਛੇ ਸੌ ਅਠਤਾਲੀਵਾਂ ਵਾਰਸ਼ਿਕ ਜਨਮ ਉਤਸਵ ਬੜੀ ਧੂਮ-ਧਾਮ ਦੇ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਇਸ ਸੰਬੰਧ ਦੇ ਵਿੱਚ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਜੋ ਸ੍ਰੀ ਗੁਰੂ ਰਵਿਦਾਸ ਭਵਨ ਹੈ ਅਤੇ ਇਹਨਾਂ ਦੀ ਜੋ ਕਮੇਟੀ ਹੈ, ਇਹਨਾਂ ਦੇ ਵੱਲੋਂ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜੋ ਕੁਰਾਲੀ ਸ਼ਹਿਰ ਦੀ ਪਰਿਕਰਮਾ ਕਰੇਗਾ ਅਤੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਦਿਆਂ ਹੋਇਆਂ ਇਹ ਨਗਰ ਕੀਰਤਨ ਇੱਥੇ ਹੀ ਪਹੁੰਚੇਗਾ। ਤੇ ਆਓ ਆਪਾਂ ਇਹਨਾਂ ਪ੍ਰਬੰਧਕਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਅਤੇ ਜੋ ਨਗਰ ਕੀਰਤਨ ਚੱਲ ਰਿਹਾ ਹੈ ਉਹਦੀਆਂ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਹਾਂ। ਆਓ ਇਹ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ। ਸਤਵਿੰਦਰ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਦਾ ਜੋ ਗੁਰਪੁਰਬ ਮਨਾਇਆ ਜਾ ਰਿਹਾ ਹੈ, ਇਸ ਸੰਬੰਧ ਦੇ ਵਿੱਚ ਅੱਜ ਨਗਰ ਕੀਰਤਨ ਦੀ ਆਰੰਭਤਾ ਕੀਤੀ ਜਾ ਰਹੀ ਹੈ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਗੁਸਾਈਆਂ ਮੇਰੇ ਛੱਤਰ ਮੱਥੇ ਛੱਤਰ ਧਰੇ। ਸੋ ਅੱਜ ਭਗਤ ਰਵਿਦਾਸ ਭਵਨ ਵੱਲੋਂ ਭਗਤ ਗੁਰੂ ਰਵਿਦਾਸ ਜੀ ਦੇ ਜਨਮ ਦੇ ਜਨਮ ਦਿਨ ਦੇ ਸੰਬੰਧ ਵਿੱਚ ਅ, ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਜੋ ਕਿ ਭਗਤ ਰਵਿਦਾਸ ਭਵਨ ਤੋਂ ਸ਼ੁਰੂ ਹੋ ਕੇ ਰੋਪੜ ਰੋਡ ਦਾ ਹੁੰਦਾ ਹੋਇਆ ਨ- ਬੱਸ ਸਟੈਂਡ, ਬੱਸ ਸਟੈਂਡ ਤੋਂ ਦਸ਼ਮੇਸ਼ ਕਲੋਨੀ, ਦਸ਼ਮੇਸ਼ ਕਲੋਨੀ ਤੋਂ ਹੁੰਦਾ ਹੋਇਆ ਅਮ, ਓਕੇ ਤੇ ਓਕੇ ਵਾਲਿਆਂ ਤੋਂ ਰਿਟਰਨ ਕਰਦੇ ਹੋਏ ਬੱਸ ਸਟੈਂਡ ਗੁਰੂ ਹਰਗੋਬਿੰਦ ਗੁਰਦੁਆਰਾ ਮਰਨਾ ਰੋਡ ਤੋਂ ਹੁੰਦਾ ਹੋਇਆ ਮਾਰਕੀਟ ਦੇ ਹੁੰਦੇ ਹੋਏ ਸਾਰੇ ਬਾਜ਼ਾਰ ਦੀ ਪਰਿਕਰਮਾ ਕਰਦੇ ਹੋਏ ਇਸ ਦੀ ਸਮਾਪਤੀ ਭਗਤ ਰਵਿਦਾਸ ਭਵਨ ਵਿੱਚ ਵੀ ਹੋਊਗੀ। ਤੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਨਗਰ ਕੀਰਤਨ ਦੀ ਆਰੰਭਤਾ ਹੋਣ ਲੱਗੀ ਹੈ, ਤੋ ਕੀ ਕਹੋਗੇ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਦਾ ਜੋ ਗੁਰਪੁਰਬ ਵੀ ਮਨਾਇਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਵਿਦਾਸ ਭਵਨ ਵਿੱਚ ਛੇ ਸੌ ਅਠਤਾਲੀਵਾਂ ਰਵਿਦਾਸ ਮਹਾਰਾਜ ਜੀ ਦਾ ਜੋ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਉਹਦੇ ਸੰਬੰਧ ਵਿੱਚ ਮੈਂ ਸਾਰੀ ਸੰਗਤ ਨੂੰ ਪਹਿਲਾਂ ਤਾਂ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਅੱਜ ਰਵਿਦਾਸ ਧਰਮਸ਼ਾਲਾ ਭਵਨ ਦੇ ਵਿੱਚ ਅਖੰਡ ਪਾਠ ਦੇ ਆਰੰਭ ਕੀਤੇ ਗਏ ਨੇ। ਉਸ ਤੋਂ ਬਾਅਦ ਲੰਗਰ ਦੀ ਸੇਵਾ ਚੱਲ ਰਹੀ ਹੈ। ਉਸ ਤੋਂ ਬਾਅਦ ਹੈ ਜੋ ਨਗਰ ਕੀਰਤਨ ਸਜਾਇਆ ਜਾਣਾ ਹੈ, ਉਹ ਨਗਰ ਕੀਰਤਨ ਇੱਥੋਂ ਆਰੰਭ ਹੋ ਕੇ ਇਹ ਬੱਸ ਸਟੈਂਡ, ਬੱਸ ਸਟੈਂਡ ਤੋਂ ਦਸ਼ਮੇਸ਼ ਨਗਰ, ਦਸ਼ਮੇਸ਼ ਨਗਰ ਤੋਂ ਬਹਾਦਰ ਸਿੰਘ ਓਕੇ ਵਾਲੇ ਦੇ ਘਰੋਂ ਹੁੰਦਾ ਹੋਇਆ ਵਾਪਸ ਫਿਰ ਬੱਸ ਸਟੈਂਡ, ਵੱਡਾ ਗੁਰਦੁਆਰਾ ਸਾਹਿਬ, ਛੋਟਾ ਗੁਰਦੁਆਰਾ ਸਾਹਿਬ, ਬਾਜ਼ਾਰ 'ਚ ਨੂੰ ਹੁੰਦਾ ਹੋਇਆ ਵਾਪਸ ਇੱਥੇ ਸਮਾਪਤ ਹੋਵੇਗਾ। ਤੇ ਕੱਲ੍ਹ ਨੂੰ ਵੀ ਗੁਰੂ ਦੇ ਲੰਗਰ ਅਟੁੱਟ ਵਰਤੇ ਜਾਣਗੇ। ਪਰਸੋਂ ਨੂੰ ਅਖੰਡ ਅਖੰਡ ਪਾਠ ਸਾਹਿਬ ਦੇ ਬਾਰਾਂ ਤਰੀਕ ਨੂੰ ਭੋਗ ਪਾਏ ਜਾਣਗੇ। ਉਸ ਵਿੱਚ ਗੁਰਬਾਣੀ, ਢਾਡੀ ਜਥੇ, ਕਵਿਤਾਵਾਂ, ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਬਾਣੀ ਹੈ ਉਸ ਦੀਆਂ ਚਰਚਾਵਾਂ ਕੀਤੀਆਂ ਜਾਣਗੀਆਂ। ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਬਾਰਾਂ ਤਰੀਕ ਨੂੰ ਹੁੰਮ ਹੁਮਾ ਕੇ ਰਵਿਦਾਸ ਭਵਨ ਮਹੱਲਾ ਫਤਿਹਪੁਰ ਵਿੱਚ ਪਹੁੰਚੋ ਤੇ ਇੱਥੇ ਢਾਡੀਆਂ ਦੀਆਂ ਵਾਰਾਂ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰਬਾਣੀ ਹੈ ਉਹਨੂੰ ਸਰਵਣ ਕਰੋ ਤੇ ਆਪਾਂ ਰਵਿਦਾਸ ਮਹਾਰਾਜ ਜੀ ਦੇ ਲੜ ਲੱਗੀਏ। ਤੇ ਇੱਕ ਵਾਰੀ ਮੈਂ ਫੇਰ ਤੇ ਸਾਰੀ ਸਾਧ ਸੰਗਤ ਜੀ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਜੋ ਪ੍ਰਕਾਸ਼ ਉਤਸਵ ਮਨਾਇਆ ਜਾਂਦਾ ਉਸ ਦੀ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕੀ ਕਹੋਗੇ ਜੀ ਤੁਸੀਂ ਜੋ ਨਗਰ ਕੀਰਤਨ ਅੱਜ ਪੂਰੇ ਕੁਰਾਲੀ ਸ਼ਹਿਰ ਦੇ ਵਿੱਚ ਕੱਢਿਆ ਜਾ ਰਿਹਾ?
ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਸਾਹਿਬ ਦੇ ਜਨਮ ਦਿਨ ਤੇ ਵਿੱਚ ਆਪਣੀ ਗੁਰਦੁਆਰਾ ਰਵਿਦਾਸ ਸਭਾ ਜਿਹੜੀ ਕੁਰਾਲੀ ਆ, ਬਹੁਤ ਹੀ ਪਿਆਰ ਨਾਲ ਸਾਰਿਆਂ ਨੂੰ ਸੱਚੇ ਨਾਲ ਰਵੀ ਕੀਰਤਨ ਨਗਰ ਕੀਰਤਨ ਕੱਢ ਰਹੀ ਹੈ। ਜੋ ਤਿੰਨ ਦਿਨ ਦਾ ਇਹਨਾਂ ਦਾ ਪ੍ਰੋਗਰਾਮ ਲਿਖਿਆ ਗਿਆ ਬਹੁਤ ਹੀ ਵਧੀਆ ਹੈ, ਸਾਡੀ ਕੌਮ ਵਾਸਤੇ ਵਧੀਆ, ਸਾਡੇ ਪਰਿਵਾਰ ਵਾਸਤੇ ਵਧੀਆ, ਸਾਡੇ ਸ਼ਹਿਰ ਵਾਸਤੇ ਬਹੁਤ ਵਧੀਆ ਹੈ। ਤੇ ਮੇਰੇ ਵੱਲੋਂ, ਸਾਡੇ ਸਾਰੀ ਟੀਮ ਵੱਲੋਂ, ਸਾਰੇ ਮੈਂਬਰਾਂ ਵੱਲੋਂ ਰਵਿਦਾਸ ਭਗਤ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਹਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੀ ਆਤਮਿਕ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਜੀ ਕਾ ਧਿਆਨ ਕਰਕੇ ਬੋਲੋ ਜੀ ਸ੍ਰੀ ਵਾਹਿਗੁਰੂ। ਪੰਜਾਂ ਪਿਆਰਿਆਂ ਆਪ ਜੀਆਂ ਨੇ ਕਿਰਪਾ ਕੀਤੀ ਮਹਾਰਾਜ, ਹਰ ਸਾਲ ਦੀ ਤਰ੍ਹਾਂ ਸੁਭਾਗ ਸਮਾਂ ਬਖਸ਼ਿਸ਼ ਕੀਤਾ। ਸਮੂਹ ਸੰਗਤਾਂ ਨੂੰ ਕੁਰਾਲੀ ਨਿਵਾਸੀ ਸੱਚੇ ਸੰਗਤਾਂ ਦੇ ਵੱਲੋਂ, ਸਾਰੇ ਮੁਹੱਲੇ ਵੱਲੋਂ, ਸ਼ਹਿਰ ਵੱਲੋਂ ਰਲ ਮਿਲ ਕੇ ਹਰ ਸਾਲ ਦੇ ਸਮੇਂ ਦਾ ਸੱਚੇ ਪਾਤਸ਼ਾਹ ਗੁਰੂ ਰਵਿਦਾਸ ਭਵਨ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ ਸ਼੍ਰੋਮਣੀ ਭਗਤ ਭਗਤ ਸ੍ਰੀ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਜਨਮ ਦਿਹਾੜੇ ਦੇ ਖੁਸ਼ੀ ਨੂੰ ਮਨਾਉਂਦਿਆਂ ਹੋਇਆਂ ਸਮਾਗਮ ਬਖਸ਼ਿਸ਼ ਕੀਤੇ। ਧੁਰ ਕੀ ਬਾਣੀ ਦੇ ਅਖੰਡ ਜਾਪ ਆਰੰਭ ਹੋਏ ਸੱਚੇ ਪਾਤਸ਼ਾਹ ਇਸ ਵੇਲੇ ਆਪ ਹੀ ਛਤਰ ਛਾਇਆ ਦੇ ਹੇਠ ਪੰਜਾਂ ਪਿਆਰਿਆਂ ਅਗਵਾਈ ਵਿੱਚ ਨਗਰ ਕੀਰਤਨ ਸਜਾਏ ਜਾ ਰਹੇ ਨੇ। ਮਹਾਰਾਜ ਆਪ ਜੀ ਦੇ ਸਰੂਪ ਪਾਲਕੀ ਸਹਿਤ ਸ਼ੋਭਿਤ ਹੋਏ ਨੇ। ਮਹਾਰਾਜ ਨਿਸ਼ਾਨਜੀਤ ਸਿੰਘ ਪੰਜ ਪਿਆਰੇ ਸਾਹਿਬਾਨ ਆਪ ਹਾਜ਼ਰ ਸੱਚੇ ਮੌਜੂਦ ਹਾਜ਼ਰ ਹੋਏ ਨੇ। ਕਿਰਪਾ ਕਰੋ ਇਸ ਵੇਲੇ ਇਸ ਸਥਾਨ ਤੋਂ ਮਹਾਨ ਨਗਰ ਕੀਰਤਨ ਪ੍ਰਾਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ ਸੱਚੇ ਪਾਤਸ਼ਾਹ ਜੀ। ਰਸਤੇ ਵਿੱਚ ਬਾਅਦ ਘਾਟ ਹੈ ਸਾਈ ਉਹ ਸ਼ਹਿਰ ਦੀ ਪਰਿਕਰਮਾ ਕਰਨੀ ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ। ਸ਼ਰਧਾ ਭਾਵਨਾ ਦਾ ਸੰਗਤਾਂ ਨੂੰ ਸੇਵਾ ਦਾ ਨੌਜਵਾਨ ਨੂੰ ਹਾਜ਼ਰੀਆਂ ਭਰਨ ਦੇ ਬਲ ਬਖਸ਼ਿਸ਼ ਕਰਿਓ। ਨਗਰ ਕੀ ਨਿਰਵਿਘਨਤਾ ਸਹਿਤ ਸੰਪੂਰਨ ਕਰਾਉਣੇ, ਚੜ੍ਹਦੀ ਕਲਾ ਵਿੱਚ ਹਰ ਮੈਦਾਨ ਹਰ ਦੇ ਮਨ ਫਤਿਹ ਬਖਸ਼ਿਸ਼ ਕਰਨੀ। ਅੰਗ ਸੰਗ ਹੋ ਕਰਕੇ ਹਰ ਪ੍ਰਕਾਰ ਦੀ ਆਪ ਜੀਆਂ ਨੇ ਸਹਾਇਤਾ ਕਰਨ ਸੱਚੇ ਪਾਤਸ਼ਾਹ। ਸਾਰੀਆਂ ਤਿਆਰੀਆਂ ਹੋ ਚੁੱਕੀਆਂ, ਕਿਰਪਾ ਕਰੋ। ਇਸ ਵੇਲੇ ਸੱਚੇ ਨਗਰ ਕੀਰਤਨ ਪ੍ਰਾਰੰਭ ਧਾਰੀ ਆਗਿਆ ਬਖਸ਼ਿਸ਼ ਕਰੋ, ਮਹਾਰਾਜ ਚਾਲੇ ਪਾਉਣੀ ਕਿਰਪਾ ਕਰ। ਸੰਗਤਾਂ ਨੂੰ ਸ਼ਰਧਾ ਭਾਵਨਾ ਸਹਿਤ ਹਾਜ਼ਰੀਆਂ ਭਰਨ ਦੇ, ਸੇਵਾ ਕਰਨ ਦੇ, ਗੁਰਬਾਣੀ ਸਰਵਣ ਕਰਨ ਦੇ ਬਲ ਬਖਸ਼ਣੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਪੀਰੀ ਵਾਲੇ ਸਤਿਗੁਰ ਛੇਵੇਂ ਪਾਤਸ਼ਾਹ, ਪੀਰੀ ਪੀਰੀ ਵਾਲੇ ਸਤਿਗੁਰ ਛੇਵੇਂ ਪਾਤਸ਼ਾਹ, ਜਾਂਦੇ ਚਰਨੀ ਸੀਸ ਨਿਵਾ ਕੇ, ਓ ਕਰੀਏ ਜਾਂਦੇ ਚਰਨੀ ਸੀਸ ਨਿਵਾ ਕੇ। ਰੱਖਿਓ ਲਾਜ ਗੁਰੂ ਹਰਿ ਰਾਏ ਦਰ ਤੇ ਡੱਠਿਆਂ ਦੀ, ਰੱਖਿਓ ਲਾਜ ਗੁਰੂ ਹਰਿ ਰਾਏ ਦਰ ਤੇ ਡੱਠਿਆਂ ਦੀ। ਹਰੇ ਕ੍ਰਿਸ਼ਨ ਗੁਰੂ ਜੀ ਮਿੱਠਿਆ ਸਭ ਦੁੱਖ ਜਾਏ, ਹਰੇ ਕ੍ਰਿਸ਼ਨ ਗੁਰੂ ਜੀ ਮਿੱਠਿਆ ਸਭ ਦੁੱਖ ਜਾਏ। ਸਤਿਗੁਰ ਤੇਗ ਬਹਾਦਰ ਦਾਨੀ ਸੀਸ ਦੇ, ਸਤਿਗੁਰ ਤੇਗ ਬਹਾਦਰ ਦਾਨੀ ਸੀਸ ਦੇ। ਬਚਾਇਆ ਗੁਰੂ ਗੋਬਿੰਦ ਪੁੱਤਰ ਲਾਗੇ, ਓ ਧਰਮ ਬਚਾਇਆ ਗੁਰੂ ਗੋਬਿੰਦ ਪੁੱਤਰ ਲਾਗੇ। ਪੀਰੀ ਵਾਲੇ ਸਤਿਗੁਰ ਛੇਵੇਂ ਪਾਤਸ਼ਾਹ, ਪੀਲੀ ਵਾਲੇ ਸਤਿਗੁਰ ਛੇਵੇਂ ਪਾਤਸ਼ਾਹ, ਚਰਨੀ ਸੀਸ ਨਿਵਾ ਕੇ, ਕਰੀਏ ਅਰਜ਼ਾਂ ਤੇਰੇ ਚਰਨੀ ਸੀਸ ਨਿਵਾ ਕੇ। ਰੱਖਿਓ ਲਾਜ ਗੁਰੂ ਹਰਿ ਰਾਏ ਦਰ ਤੇ ਡੱਠਿਆਂ ਦੀ, ਰੱਖਿਓ ਲਾਜ ਗੁਰੂ ਹਰਿ ਰਾਏ ਦਰ ਤੇ ਡੱਠਿਆਂ ਦੀ। ਹਰੇ ਕ੍ਰਿਸ਼ਨ ਗੁਰੂ ਜੀ ਮਿੱਠਿਆ ਸਭ ਦੁੱਖ ਜਾਏ, ਹਰੇ ਕ੍ਰਿਸ਼ਨ ਗੁਰੂ ਜੀ ਮਿੱਠਿਆ ਸਭ ਦੁੱਖ ਜਾਏ। ਨਾਵੇ ਸਤਿਗੁਰ ਤੇਗ ਬਹਾਦਰ ਦਾਨੀ ਸੀਸ ਦੇ, ਨਾਵੇ ਸਤਿਗੁਰ ਤੇਗ ਬਹਾਦਰ ਦਾਨੀ ਸੀਸ ਦੇ। ਬਚਾਇਆ ਗੁਰੂ ਗੋਬਿੰਦ ਪੁੱਤਰ ਲਾਗੇ, ਓ ਧਰਮ ਬਚਾਇਆ ਗੁਰੂ ਗੋਬਿੰਦ ਪੁੱਤਰ ਲਾਗੇ।
ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਪੀਲੀ ਵਾਲੇ ਸਤਿਗੁਰ ਛੇਵੇਂ ਪਾਤਸ਼ਾਹ, ਪੀਲੀ ਪੀਲੀ ਵਾਲੇ ਸਤਿਗੁਰ ਛੇਵੇਂ ਪਾਤਸ਼ਾਹ, ਚਰਨੀ ਸੀਸ ਨਿਵਾ ਕੇ, ਕਰੀਏ ਅਰਜ਼ਾਂ ਤੇਰੇ ਚਰਨੀ ਸੀਸ।
ਜੀ ਮਾਸਟਰ ਜੀ, ਅੱਜ ਨਗਰ ਕੀਰਤਨ ਕੱਢਿਆ ਗਿਆ ਜੋ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਗੁਰਪੁਰਬ ਆ ਰਿਹਾ, ਇਸ ਸੰਬੰਧ ਦੇ ਵਿੱਚ ਨਗਰ ਕੀਰਤਨ ਆਇਆ ਤੇ ਤੁਹਾਡੇ ਵੱਲੋਂ ਵੀ ਇੱਥੇ ਸੇਵਾ ਪਾਣੀ ਕੀਤੀ ਗਈ ਹੈ, ਲੰਗਰ ਲਗਾਏ ਗਏ ਸੀ।
ਅੱਜ ਸ਼੍ਰੀ ਵਿਸ਼ਵਕਰਮਾ ਮੰਦਰ ਸਭਾ ਕੁਰਾਲੀ ਵੱਲੋਂ ਆਪਣੀ ਪਿਰਤ ਨੂੰ ਜਾਰੀ ਰੱਖਦਿਆਂ ਭਗਤ ਰਵਿਦਾਸ ਜੀ ਦੇ ਛੇ ਸੌ ਅਠਤਾਲੀਵੇਂ ਐਨੀਵਰਸਰੀ ਦੇ ਉੱਤੇ ਜੋ ਨਗਰ ਕੀਰਤਨ ਲੰਘਿਆ, ਉਸ ਨੂੰ ਅਸੀਂ welcome ਕਿਹਾ ਅਤੇ ਪ੍ਰਸ਼ਾਦ ਦਾ ਵਿਤਰਨ ਕੀਤਾ। ਸੋ ਜੇਕਰ ਆਪਾਂ ਭਗਤ ਰਵਿਦਾਸ ਦੇ ਜੀਵਨ 'ਤੇ ਝਾਤ ਪਾਈਏ, ਉਹਨਾਂ ਨੇ ਉਸ ਵੇਲੇ ਜਨਮ ਲਿਆ ਜਦੋਂ ਭਾਰਤ ਵਿੱਚ ਅਨਟੱਚੇਬਿਲਿਟੀ, ਛੂਤ ਛਾਤ ਦਾ ਬੋਲਬਾਲਾ ਸੀ। ਉਹਨਾਂ ਨੇ ਛੂਤ ਛਾਤ ਦੇ ਵਿਰੁੱਧ, ਪੰਡਤਾਂ ਦੇ ਵਿਰੁੱਧ ਕਾਸ਼ੀ ਦੇ ਵਿੱਚ ਆਵਾਜ਼ ਬੁਲੰਦ ਕੀਤੀ। ਉਹਨਾਂ ਨੇ ਕਿਹਾ ਕਿ ਹਰ ਇਨਸਾਨ ਜੋ ਇੱਥੇ ਆਇਆ, ਉਹ ਵਾਹਿਗੁਰੂ ਨੇ ਉਸ ਨੂੰ ਇੱਕੋ ਤਰ੍ਹਾਂ ਦਾ ਬਣਾਇਆ, ਸੋ ਸਾਨੂੰ ਜਾਤ ਪਾਤ ਵਿੱਚ ਨਹੀਂ ਪੈਣਾ ਚਾਹੀਦਾ, ਸਭ ਨੂੰ ਬਰਾਬਰ ਸਮਝਣਾ ਚਾਹੀਦਾ। ਸੋ ਜਿਸ ਦੇ ਸੰਬੰਧ ਵਿੱਚ ਸਾਡਾ ਜੋ ਕੰਸਟੀਟਿਊਸ਼ਨ ਹੈ, ਉਹਦੇ ਵਿੱਚ ਵੀ ਅਸੀਂ ਭਗਤ ਰਵਿਦਾਸ ਦੀ ਇਸ ਬਾਣੀ ਨੂੰ ਪਹਿਲ ਦਿੱਤੀ ਹੈ। ਅਤੇ ਭਗਤ ਰਵਿਦਾਸ ਜੀ ਨੇ ਅਨਟੱਚੇਬਿਲਿਟੀ ਦੇ ਖਿਲਾਫ ਆਵਾਜ਼ ਉਠਾਈ ਅਤੇ ਉਹਨਾਂ ਨੇ ਕਿਹਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭੀ ਕੋ ਅੰਨ ਤੇ ਰਵਿਦਾਸ ਰਹੇ ਪ੍ਰਸੰਨ, ਕਿ ਹਰ ਬੰਦੇ ਨੂੰ ਜਿਸ ਨੂੰ ਭਗਵਾਨ ਨੇ ਪੈਦਾ ਕੀਤਾ, ਉਸ ਨੂੰ ਬਰਾਬਰ ਸਮਝਣਾ ਚਾਹੀਦਾ ਅਤੇ ਉਸ ਦੇ ਨਾਲ ਕਿਸੇ ਤਰ੍ਹਾਂ ਦਾ ਭੇਦਭਾਵ ਨਹੀਂ ਕਰਨਾ ਚਾਹੀਦਾ। ਸੋ ਇਸ ਸਿਧਾਂਤ ਨੂੰ ਜੀਵਨ ਵਿੱਚ ਸਾਨੂੰ ਅਪਣਾਉਣਾ ਚਾਹੀਦਾ ਕਿ ਜਾਤ ਪਾਤ ਨੂੰ ਤਿਆਗਣਾ ਚਾਹੀਦਾ। ਅਤੇ ਮੈਂ ਅੰਤ ਵਿੱਚ ਆਪਣੀ ਸਭਾ ਦੇ ਮੈਂਬਰ ਸਾਹਿਬਾਨ ਜਿਹੜੇ ਅੱਜ ਇੱਥੇ ਉਚੇਚੇ ਤੌਰ 'ਤੇ ਪਹੁੰਚੇ ਨੇ, ਸਾਡੇ ਚੇਅਰਮੈਨ ਜਸਵਿੰਦਰ ਗੋਲਡੀ ਜੀ, ਵਾਈਸ ਚੇਅਰਮੈਨ ਹਰਨੇਕ ਸਿੰਘ ਜੀ, ਸਾਡੇ ਗੁਰਚਰਨ ਸਿੰਘ ਜੀ ਰਾਣਾ ਐਕਸ ਪ੍ਰੈਜ਼ੀਡੈਂਟ ਨਗਰ ਕੌਂਸਲ ਕੁਰਾਲੀ, ਸ਼੍ਰੀਮਤੀ ਸੀਮਾ ਧੀਮਾਨ ਜੀ, ਸਰਦਾਰ ਸੁਖਵੰਤ ਸਿੰਘ ਜੀ, ਵਿਨੋਦ ਧੀਮਾਨ ਜੀ ਵਾਈਸ ਪ੍ਰੈਜ਼ੀਡੈਂਟ, ਲੱਕੀ ਕਲਸੀ ਜੀ, ਗੁਰਪਾਲ ਸਿੰਘ ਜੀ, ਹਰਮਿੰਦਰ ਸਿੰਘ ਜੀ, ਗੁਰਮੀਤ ਸਿੰਘ ਜੀ ਲੱਕੀ ਲੱਕੀ ਜੀ ਅਤੇ ਹੋਰ ਸਾਰੇ ਮੈਂਬਰ ਸਾਹਿਬਾਨ ਜਿਹੜੇ ਉਚੇਚੇ ਤੌਰ 'ਤੇ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਅਤੇ ਖਾਸ ਤੌਰ 'ਤੇ ਅਮਰਜੀਤ ਧੀਮਾਨ ਦਾ, ਜਿਹੜੇ ਕਿ ਕੁਰਾਲੀ ਦੀਆਂ ਹਰ ਗਤੀਵਿਧੀਆਂ ਨੂੰ ਆਪਣੇ ਚੈਨਲ ਦੁਆਰਾ ਲੋਕਾਂ ਤੱਕ ਪਹੁੰਚਾਉਂਦੇ ਨੇ, ਉਹਨਾਂ ਦਾ ਵੀ ਕੋਟਾਨ ਕੋਟਾਨ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਬਾਣੀ ਮੇਰੀ ਜਾਨ ਦਾ ਆਸਰਾ ਤੇਰੀ ਬਾਣੀ।
ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਕਰੇ ਜਿਹੜਾ ਇਸ ਨੂੰ ਇੱਕ ਮਨ ਹੋ ਕੇ, ਪਾਪਾਂ ਤੇ ਵਿਕਾਰਾਂ ਵਾਲੀ ਕਰ ਲੁਕੋ ਕੇ, ਪਾਪਾਂ ਤੇ ਵਿਕਾਰਾਂ ਵਾਲੀ ਕਰ ਲੁਕੋ ਕੇ, ਕਦਮ ਕਦਮ ਦੱਸੇ ਤੇਰੀ ਬਾਣੀ, ਕਦਮ ਕਦਮ ਦੱਸੇ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਇਸ ਦੇ ਸਹਾਰੇ ਮਨ ਡੁੱਬਦਾ ਕਦੇ ਨਾ, ਜ਼ਿੰਦਗੀ ਦੇ ਮੋੜਾਂ ਉੱਤੇ ਭੁੱਲਦਾ ਕਦੇ ਨਾ, ਜ਼ਿੰਦਗੀ ਦੇ ਮੋੜਾਂ ਉੱਤੇ ਭੁੱਲਦਾ ਕਦੇ ਨਾ, ਜਿਹਨੇ ਲਈ ਹਿਰਦੇ ਵਸਾ ਤੇਰੀ ਬਾਣੀ, ਜਿਹਨੇ ਲਈ ਹਿਰਦੇ ਵਸਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ।
ਰੋਸ਼ਨ ਕਰੇ ਦਿਲ ਜੋਤ ਜਗਾ ਕੇ, ਲੈ ਦੇ ਸਵਰਗਾਂ ਨੂੰ ਜਮਾਂ ਤੋਂ ਛਡਾ ਕੇ, ਲੈ ਦੇ ਸਵਰਗਾਂ ਨੂੰ ਜਮਾਂ ਤੋਂ ਛਡਾ ਕੇ। ਅੰਮ੍ਰਿਤ ਵੇਲੇ ਲਈ ਗਾ ਤੇਰੀ ਬਾਣੀ, ਅੰਮ੍ਰਿਤ ਵੇਲੇ ਲਈ ਗਾ ਤੇਰੀ ਬਾਣੀ। ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਤੇਰੀ ਬਾਣੀ। ਮੇਰੀ ਜਾਨ ਦਾ ਸਰਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਪੜੇ ਜਿਹੜਾ ਇਸ ਨੂੰ ਇੱਕ ਮਨ ਹੋ ਕੇ, ਪਾਪਾਂ ਤੇ ਵਿਕਾਰਾਂ ਵਾਲੀ ਕਰ ਲੁਕੋ ਕੇ, ਪਾਪਾਂ ਤੇ ਵਿਕਾਰਾਂ ਵਾਲੀ ਕਰ ਲੁਕੋ ਕੇ। ਕਦਮ ਕਦਮ ਦੱਸੇ ਤੇਰੀ ਬਾਣੀ, ਕਦਮ ਕਦਮ ਦੱਸੇ ਤੇਰੀ ਬਾਣੀ। ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਇਸ ਦੇ ਸਹਾਰੇ ਮਨ ਡੁੱਬਦਾ ਕਦੇ ਨਾ, ਜ਼ਿੰਦਗੀ ਦੇ ਮੋੜਾਂ ਉੱਤੇ ਭੁੱਲਦਾ ਕਦੇ ਨਾ, ਜ਼ਿੰਦਗੀ ਦੇ
ਸਰਦਾਰ ਬਹਾਦਰ ਸਿੰਘ ਓਕੇ ਜੀ, ਜਿਵੇਂ ਕਿ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਤੇ ਅੱਜ ਨਗਰ ਕੀਰਤਨ ਕੱਢਿਆ ਗਿਆ ਕੁਰਾਲੀ ਦੇ ਵਿੱਚ, ਸੋ ਤੁਹਾਡੇ ਵੱਲੋਂ ਸੇਵਾਵਾਂ ਵੀ ਨਿਭਾਈਆਂ ਗਈਆਂ ਨੇ, ਲੰਗਰ ਵੀ ਲਗਾਏ ਗਏ ਨੇ ਇੱਥੇ ਨਗਰ ਕੀਰਤਨ ਦੇ ਵਿੱਚ, ਕੀ ਕਹਿਣਾ?
ਪਹਿਲਾਂ ਤਾਂ ਜੀ ਮੈਂ ਸ੍ਰੀ ਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ, ਔਰ ਮੈਂ ਸਾਰੀ ਆਪਣੇ ਸ਼ਹਿਰ ਨਿਵਾਸੀਆਂ ਨੂੰ, ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ 'ਚ ਬੈਠੇ ਆਪਣੇ ਸਾਰੇ ਹੀ ਨਾਮ ਲੇਵਾ ਭਗਤ ਜੀ ਦੇ ਨਾਮ ਲੇਵਾ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ। ਔਰ ਬਹੁਤ ਹੀ ਕਰਮਾਂ ਵਾਲੇ ਹਾਂ ਕਿ ਅੱਜ ਸਾਨੂੰ ਸਾਡੇ ਸ਼ਹਿਰ ਦੇ ਵਿੱਚ ਭਗਤ ਜੀ ਦੀ ਜਿਹੜੀ ਕਿ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਪਰਿਕਰਮਾ ਕਰਦੀ ਹੋਈ ਅੱਜ ਸਾਡੇ ਚੰਡੀਗੜ੍ਹ ਰੋਡ ਵਿਖੇ ਪਹੁੰਚੀ ਹੈ। ਅਸੀਂ ਸਾਰਿਆਂ ਨੇ ਰਲ ਮਿਲ ਕੇ ਸਮੁੱਚੀ ਸੰਗਤ ਨੇ ਔਰ ਸਾਡੇ ਸਾਰੇ ਹੀ ਚੇਅਰਮੈਨ ਸਾਹਿਬ, ਸਾਡੇ ਕੌਂਸਲਰ ਸਾਹਿਬ, ਸਾਡੇ ਪ੍ਰਦੀਪ ਅਰੋੜਾ ਵੀਰ ਜੀ, ਉਹਨੀ ਸਾਰੀ ਸਾਡੀ ਟੀਮ ਨੇ ਸ਼ੋਭਾ ਯਾਤਰਾ ਨੂੰ ਜੀਓ ਆਇਆਂ ਕਿਹਾ ਔਰ ਸਾਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਅਸੀਂ ਗੁਰੂ ਮਹਾਰਾਜ ਦੇ ਸਾਡੀ ਚਰਨਾਂ ਦੇ ਵਿੱਚ ਹਾਜ਼ਰੀ ਲੱਗੀ ਹੈ। ਔਰ ਜਿਹੜਾ ਇੱਕ ਅਸੀਂ ਹੋਰ ਵੀ ਬੇਨਤੀ ਕਰਦੇ ਹਾਂ ਸਾਰੀ ਸੰਗਤ ਨੂੰ ਕਿ ਭਗਤ ਜੀ ਦੇ ਜਿਹੜੇ ਕਿ ਪਾਏ ਪੂਰਨੇ ਹੈ, ਉਹਨਾਂ ਦੀ ਜਿਹੜਾ ਕਿ ਉਪਦੇਸ਼ ਹੈ, ਉਹਨਾਂ ਦੇ ਪ੍ਰਵਚਨ ਹੈ ਕਿ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇਹ ਭਗਤ ਜੀ ਦੇ ਜਿਹੜੇ ਕਿ ਗੁਰੂ ਰਾਮਦਾਸ ਰਵਿਦਾਸ ਮਹਾਰਾਜ ਜੀ ਦੇ ਜਿਹੜੇ ਪ੍ਰਵਚਨ ਹੈ, ਸਾਨੂੰ ਉਹਨਾਂ 'ਤੇ ਚੱਲਣ ਦੀ ਲੋੜ ਹੈ, ਕਿਉਂਕਿ ਅੱਜ ਦਾ ਜਿਹੜਾ ਟਾਈਮ ਹੈ ਇਹ ਨਾਮ ਦੇ ਨਾਲ ਹੀ ਸਾਡਾ ਜਿਹੜਾ ਗੁਜ਼ਾਰਾ ਇਹ ਹੋਣਾ ਹੈ, ਕਿਉਂਕਿ ਸਾਨੂੰ ਗੁਰੂ ਰਵਿਦਾਸ ਮਹਾਰਾਜ ਜੀ ਬਹੁਤ ਵਧੀਆ ਤਰੀਕੇ ਦੇ ਨਾਲ, ਜਿੱਥੇ ਭਗਤ ਜੀ ਨੂੰ ਅਸੀਂ ਮੱਥਾ ਟੇਕਦੇ ਹਾਂ, ਗੁਰੂ ਰਾਮ ਰਵਿਦਾਸ ਮਹਾਰਾਜ ਜੀ ਨੂੰ ਮੱਥਾ ਟੇਕਦੇ ਹਾਂ, ਉੱਥੇ ਇਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦਰਜ ਹੈ। ਅਸੀਂ ਨਾਲ ਹੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਗੁਰੂ ਰਵਿਦਾਸ ਜੀ ਮਹਾਰਾਜ ਨੂੰ ਵੀ ਮੱਥਾ ਟੇਕਦੇ ਹਾਂ ਜੀ। ਔਰ ਮੈਂ ਸਾਰੀ ਸੰਗਤ ਨੂੰ ਫੇਰ ਇੱਕ ਵਾਰੀ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਦੀਪ ਅਰੋੜਾ ਜੀ, ਗੁਰੂ ਰਵਿਦਾਸ ਜੀ ਨੇ ਜਾਤ ਪਾਤ ਤੋਂ ਉੱਪਰ ਉੱਠ ਕੇ ਗੱਲਾਂ ਕੀਤੀਆਂ ਨੇ, ਗੁਰਬਾਣੀ ਦੇ ਵਿੱਚ ਵੀ ਉਹਨਾਂ ਦੀ ਬਾਣੀ ਦਰਜ ਹੈ।
ਬਿਲਕੁਲ ਅਮਰਜੀਤ ਧੀਮਾਨ ਜੀ, ਜਿਹੜਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਉਤਸਵ ਅੱਜ ਮਨਾਇਆ ਜਾ ਰਿਹਾ, ਗੁਰੂ ਰਵਿਦਾਸ ਜੀ, ਸਾਡੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਕੋਲ ਗੰਗਾ ਮਾਤਾ ਚੱਲ ਕੇ ਆਪ ਆ ਗਈ, ਔਰ ਉਹ ਕੜਾ ਕੱਲੇ ਕੱਲੇ ਨੂੰ ਇਸ ਗੱਲ ਦਾ ਪਤਾ ਕਿ ਉਹ ਕੜਾ, ਇੱਕ ਕੜਾ ਉੱਥੇ ਪਿਆ ਸੀ, ਦੂਜਾ ਕੜਾ ਗੰਗਾ ਮਾਤਾ ਨੇ ਆਪ ਕਟੌਤੀ ਦੇ ਥੱਲਿਓਂ ਕੱਢ ਕੇ ਦਿੱਤਾ। ਐਡੀ ਬੜੀ ਉਹਦੀ ਭਗਤੀ, ਐਡੀ ਬੜੀ ਸਮਾਜ ਨੂੰ ਦੇਣ। ਉਹਨਾਂ ਨੇ ਕਿਹਾ ਬੇਗਮਪੁਰਾ ਸ਼ਹਿਰ ਕਾ ਨਾਮ। ਉਹ ਕਹਿੰਦੇ ਵੀ ਐਦਾਂ ਦਾ ਇੱਕ ਮੈਂ ਇਸ ਦੇਸ਼ ਨੂੰ, ਇਸ ਸਮਾਜ ਨੂੰ ਬਣਾਉਣਾ ਚਾਹੁੰਦਾ, ਇਸ ਸੰਸਾਰ ਨੂੰ, ਜਿਹਦੇ ਵਿੱਚ ਉਹਨਾਂ ਨੇ ਇੱਕੋ ਸੰਦੇਸ਼ ਦਿੱਤਾ ਸੀ, ਬੇਗਮਪੁਰਾ ਸ਼ਹਿਰ ਕਾ ਨਾਂ, ਕਿ ਇਸ ਸਮਾਜ ਦੇ ਅੰਦਰ ਕੋਈ ਜਾਤ ਪਾਤ, ਧਰਮ, ਊਚ ਨੀਚ ਨਾ ਹੋਵੇ, ਸਾਰੇ ਲੋਕੀ ਇੱਕ ਇਨਸਾਨੀਅਤ ਦੇ ਤੌਰ ਤੇ ਰਹਿਣ। ਤੇ ਅਸੀਂ ਗੁਰੂ ਮਹਾਰਾਜ ਜੀ ਅੱਗੇ ਇਹੀ ਬੇਨਤੀ ਕਰਨੀ ਹੈ ਕਿ ਜਿਹੜੇ ਸਮਾਜ 'ਚ, ਜਿਹੜੇ ਸ਼ਹਿਰ 'ਚ ਅਸੀਂ ਰਹਿ ਰਹੇ, ਜਿਹੜੇ ਮੁਹੱਲਿਆਂ 'ਚ ਅਸੀਂ ਰਹਿ ਰਹੇ, ਕਿ ਸਾਨੂੰ ਇੰਨੀ ਸ਼ਕਤੀ ਬਖਸ਼ਣ ਕਿ ਅਸੀਂ ਕੁਰਾਲੀ ਦਾ ਜਿਹੜਾ ਹੈਗਾ ਇਹਨੂੰ ਇੱਕ ਦਾ ਇੱਕ ਵਾਰ ਇੱਦਾਂ ਦਾ ਬਣਾ ਦਈਏ ਜਿਹਦਾ ਅਸੀਂ ਕਹਿ ਸਕੀਏ ਬੇਗਮਪੁਰਾ ਸ਼ਹਿਰ ਕਾ ਨਾਮ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰੀਸ਼ ਰਾਣਾ ਜੀ, ਕੀ ਕਹੋਗੇ ਜੋ ਗੁਰੂ ਰਵਿਦਾਸ ਜੀ ਦਾ ਛੇ ਸੌ ਅੜਤਾਲੀਵਾਂ ਜਨਮ ਉਤਸਵ ਪੂਰੇ ਵਿਸ਼ਵ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ?
ਜੀ, ਗੁਰੂ ਰਵਿਦਾਸ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਹੈ, ਇਹ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਪ੍ਰਕਾਸ਼ ਪੁਰਬ ਤੇ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਤੇ ਉੱਥੇ ਹੀ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਕਿ ਹੇ ਪ੍ਰਮਾਤਮਾ ਜੀ, ਸਾਡੇ ਸ਼ਹਿਰ ਦੇ ਉੱਪਰ, ਨਗਰ ਖੇੜੇ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਹਮੇਸ਼ਾ ਇੱਦਾਂ ਹੀ ਬਣਾਈ ਰੱਖਣਾ। ਸੋ ਤੁਸੀਂ ਦੇਖ ਹੀ ਰਹੇ ਹੋ ਕਿ ਦੇਖੋ ਕਿਸ ਹਿਸਾਬ ਦੇ ਗੱਲ ਜਿਹੜੇ ਹੈ ਸ਼ੋਭਾ ਯਾਤਰਾ ਚੱਲ ਰਹੀ ਹੈ ਤੇ ਪਰਸੋਂ ਨੂੰ ਅ, ਬਹੁਤ ਵੱਡਾ ਪ੍ਰੋਗਰਾਮ ਹੈ ਕੁਰਾਲੀ ਵੀ ਤੇ ਹਰ ਅ, ਜਗ੍ਹਾ ਵ- ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਜਗ੍ਹਾ ਤੇ ਬਹੁਤ ਅ, ਵੱਡੇ ਪੱਧਰ ਤੇ ਜਿਹੜੀ ਹੈ ਉਹਨਾਂ ਦੀ ਜਯੰਤੀ ਜਿਹੜੀ ਮਨਾਈ ਜਾਏਗੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।
ਤੇਰੀ ਬਾਣੀ, ਜਿਨੇ ਲਈ ਹਿਰਦੇ ਵਸਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ।